ਬੱਚਿਆਂ ਨੂੰ ਰੱਖ ਦਈਏ ਦਾਣੇ ਤੇ ਫਿਰ ਛਤਰੀ ਬਿਠਾ ਦਾਂਗੇ। ਛੋਟੇ ਐ, ਭੁੱਖੇ ਐ, ਖਾ ਕੇ ਬੈਠੇ ਰਹੂੰਗੇ। ਠੀਕ ਹੈ ਜੀ। ਤੇ ਪਾ ਦਈਏ ਇਹਨਾਂ ਨੂੰ ਪਾਣੀ ਕੋਸਾ ਜਿਹਾ, ਤਾਜ਼ਾ ਪਾਣੀ ਲਿਆਂਦਾ ਵਾ ਆਪਾਂ ਨੇ ਬਾਲਟੀ 'ਚ, ਉੱਪਰ ਵੀ ਲੈ ਕੇ ਜਾਣਾ। ਇਹਨੂੰ ਪਾ ਦਿੰਦੇ ਆ ਪੌਦੇ 'ਚ। ਲਓ ਜੀ, ਇੱਥੇ ਪਾ ਦਿੰਦੇ ਆ, ਨਾਲੇ ਪਾਣੀ ਨਹੀਂ ਬਰਬਾਦ ਹੋਊਗਾ ਤੇ ਇਹਨੂੰ ਜਾਨ ਮਿਲ ਜੂਗੀ। ਲਓ ਬਈ ਮਿੱਤਰੋ, ਪਾਣੀ ਪਾ ਤਿਆ ਆਪਾਂ ਨੇ ਤਾਜ਼ਾ, ਇੱਥੇ ਰੱਖ ਦਿੰਦੇ ਆ, ਪੀ ਲੂੰਗੇ। ਲਓ ਜੀ, ਲੱਗ ਗਏ ਬੱਚੇ ਪਾਣੀ ਪੀਣ ਤੇ ਇਹਨੂੰ ਫੜ ਕੇ ਛੱਡ ਦਿੰਦੇ ਆ ਛਤਰੀ ਤੇ ਬੱਚੇ ਨੂੰ। ਲਓ ਜੀ, ਇਹ ਫੜ ਲਿਆ ਏ ਤੇ ਇਹ ਛੱਡ ਤਿਆ ਛਤਰੀ ਤੇ, ਬੈਠਾ ਰਹੂਗਾ, ਬਾਅਦ ਚ ਇਹ ਦਾਣੇ ਖਾ ਲੂੰਗੇ। ਇਹਨਾਂ ਨੂੰ ਵੀ ਵੜਾ ਦਾਂਗੇ ਛਤਰੀ ਤੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲਿਆਂ ਨੂੰ ਪਾਣੀ ਪੂਣੀ ਪਾਈਏ ਤੇ ਅੱਜ ਕਰਦੇ ਆ ਖੁੱਡੇ ਵੀ ਸਾਫ਼। ਦਰਵਾਜ਼ਾ ਲਈਏ ਖੋਲ, ਕੁੰਡੀ ਲਾ ਕੇ। ਲਓ ਜੀ, ਹੁਣ ਚੱਕਦੇ ਆ ਪਾਣੀ ਦੀ ਬਾਲਟੀ ਤੇ ਚੱਲਦੇ ਆ ਜੀ ਉੱਪਰ ਬਾਬਿਓ, ਪਾਣੀ ਪੂਣੀ ਪਾਈਏ ਕਬੂਤਰਾਂ ਨੂੰ। ਜੀ ਬਾਈ ਮਿੱਤਰੋ, ਤੇ ਡਰਿੰਕਰ ਆਪਾਂ ਨੇ ਧੋ ਲਏ ਤੇ ਇਹਦੇ ਵਿੱਚ ਆਪਾਂ ਨੇ ਪਾਤੀ ਹੈ ਵਿਟਾਮਿਨ ਐਚ ਤੇ ਲਿਕਸਨ ਦਾ ਪਾਊਡਰ। ਤੇ ਹੁਣ ਪਾਉਂਦੇ ਆ ਪਾਣੀ ਕਬੂਤਰਾਂ ਨੂੰ, ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਰੱਖਦੇ ਆ ਕਬੂਤਰਾਂ ਨੂੰ, ਪੀ ਲੂੰਗੇ ਪਾਣੀ ਤੇ ਤੰਦਰੁਸਤ ਰਹੂੰਗੇ। ਅੱਜ ਕਾਫੀ ਦਿਨਾਂ ਬਾਅਦ ਦਵਾਈ ਪਾਈ ਹੈ ਵਿਟਾਮਿਨ ਐਚ, ਕਿਉਂਕਿ ਜਿਹੜੇ ਕਬੂਤਰ ਆ 10 ਸਾਫ਼ ਹੋ ਰਹੇ ਆ, ਪਰ ਜੇ ਆ ਰਹੇ ਆ, ਵਧੀਆ ਆ ਜੂਗੇ ਤੇ ਵਿਟਾਮਿਨ ਹੁੰਦੇ ਆ, ਵਧੀਆ ਰਹੂੰਗੇ ਕਬੂਤਰ ਫਿੱਟ। ਤੇ ਲੋ ਜੀ ਬਾਬਿਓ, ਪਾਣੀ ਪਾ ਲਿਆ, ਇਹ ਰੱਖਦੇ ਆ ਹੁਣ ਕਬੂਤਰਾਂ ਨੂੰ। ਲੋ ਜੀ, ਤੇ ਖੁੱਡੇ ਕਾਫੀ ਗੰਦੇ ਆ, ਸਾਫ਼ ਕਰ ਦਾਂਗੇ ਬਾ ਇੱਕ ਵਾਰ, ਉਸ ਤੋਂ ਬਾਅਦ ਠੰਡਾ ਲੰਗੇ ਤੋਂ ਕਰਾਂਗੇ। ਲੋ ਜੀ, ਤੇ ਦੂਸਰਾ ਡਰਿੰਕਰ ਵੀ ਚੱਕ ਕੇ ਦਵਾਈ ਵਾਲਾ ਪਾਣੀ ਪਾ ਕੇ ਰੱਖਦੇ ਆ ਇੱਧਰਲੇ ਕਬੂਤਰਾਂ ਨੂੰ, ਕਬੂਤਰੀਆਂ ਨੂੰ ਅਤੇ ਬੱਚਿਆਂ ਨੂੰ। ਲਓ ਜੀ, ਇੱਧਰ ਤਾਂ ਲੱਗ ਗਿਆ ਪੀਣ, ਪੀ ਲੂੰਗੇ ਬਸ। ਹੁਣ ਇਹ ਸ਼ਾਮ ਨੂੰ ਵੀ ਆਹੀ ਪਾਣੀ ਚੱਲੂਗਾ, ਪਾਣੀ ਆਪਾਂ ਨੇ ਬਦਲਣਾ ਕੋਈ ਨਹੀਂ। ਦਾਣੇ ਦੂਣੇ ਪਾ ਕੇ ਬਸ ਇਹੀ ਪਾਣੀ ਪਾ ਦਾਂਗੇ। ਇੱਧਰ ਦੇਖੋ, ਇਹ ਵੀ ਬੱਚੇ ਲੱਗ ਗਏ ਆ ਪੀਣ। ਤੇ ਠੀਕ ਹੈ ਬਾਬੇ, ਇੱਕ ਇੱਕ ਕਰਕੇ ਹੁਣ ਖੁੱਡਾ ਕਰਦੇ ਆ ਸਾਫ਼, ਪਾਣੀ ਪੂਣੀ ਪੀਣ ਦਿਓ ਇਹਨਾਂ ਨੂੰ। ਇਹਨਾਂ ਨੂੰ ਕੱਢ ਦਾਂਗੇ ਜਾਲ 'ਚ ਤੇ ਡੋਲੀਆਂ 'ਚ ਪਾ ਦਾਂਗੇ। ਤੇ ਆਹ ਏ ਬਾਬੇ ਲਿਕਸਨ ਦਾ ਪਾਊਡਰ ਜਿਹੜਾ ਆਪਾਂ ਯੂਜ਼ ਕਰਦੇ ਆ, ਵਧੀਆ, ਪੂਰਾ ਵਧੀਆ ਰਿਜ਼ਲਟ ਹੈ। ਕਬੂਤਰ ਇਕੱਠੇ ਹੋ ਕੇ ਬਹਿੰਦੇ ਆ, ਕੁਝ ਵੀ ਐਨ ਓਕੇ ਕਰ ਦਿੰਦਾ ਏ, ਵਧੀਆ ਏ। ਤੇ ਕਰਦੇ ਆ ਹੁਣ ਬਾਬੇ ਖੁੱਡੇ ਸਾਫ਼ ਤੇ ਡਨ ਹੈ ਸਾਰਾ ਇੱਥੇ ਦਾ।
ਠੀਕ ਹੈ ਬਾਬੇ। ਹਾਂਜੀ, ਲਓ ਬਾਈ ਮਿੱਤਰੋ, ਰੁਮਾਲ ਬੰਨ੍ਹਦੇ ਆ ਮੂੰਹ ਤੇ, ਤੇ ਹੁਣ ਕਰਦੇ ਆ ਜੀ ਖੁੱਡੇ ਸਾਫ਼। ਤੇ ਓਕੇ ਗੱਲਬਾਤ ਜੀ। ਖੁੱਡਾ ਕਰੋ ਚੈੱਕ ਬਾਬੇ, ਪੂਰਾ ਗੰਦਾ ਏ ਤੇ ਹੁਣ ਬਣਾ ਦੇਣਾ ਇਹਨੂੰ ਐਨ ਓਕੇ। ਹਥਿਆਰ ਚੱਕ ਲਏ ਆਪਣੇ, ਬਸ ਹੁਣ ਕਰਦੇ ਆ ਸਾਰੀਆਂ ਫੱਟੀਆਂ ਫੁੱਟੀਆਂ ਸਾਫ਼ ਏ, ਸਾਰੀਆਂ ਸਾਫ਼ ਕਰ ਦਾਂਗੇ ਤੇ ਖੁੱਡਾ ਕਰਦੇ ਆ ਸਾਫ਼ ਹੁਣ, ਫਿਰ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ। ਓਕੇ ਰਿਪੋਰਟ ਹੈ। ਲਓ ਬਈ ਬਾਬਿਓ, ਹੋ ਗਿਆ ਦੋਹੇ ਖੁੱਡੇ ਸਾਫ਼। ਲਓ ਜੀ, ਬਣਾ ਤੇ ਐਨ ਬੰਗ ਵਰਗੇ। ਲਓ ਫੱਟੀਆਂ ਚੈੱਕ ਕਰੋ, ਐਨ ਕਰਤੀ ਸਫਾਈ ਬਿਲਕੁਲ। ਕਬੂਤਰ ਆਪਣੇ ਫਿੱਟ ਹੈ ਪੂਰੇ। ਲਓ ਬੈਠੇ ਸਾਰੇ। ਤੇ ਬਾਕੀ ਇੱਧਰ ਦੀਆਂ ਕਬੂਤਰੀਆਂ। ਲਓ ਬਈ ਬਾਬਿਓ, ਹੋ ਗਿਆ ਦੋਹੇ ਖੁੱਡੇ ਸਾਫ਼। ਲਓ ਜੀ, ਬਣਾ ਤੇ ਐਨ ਬੰਗ ਵਰਗੇ। ਲਓ ਫੱਟੀਆਂ ਚੈੱਕ ਕਰੋ, ਐਨ ਕਰਤੀ ਸਫਾਈ ਬਿਲਕੁਲ। ਕਬੂਤਰ ਆਪਣੇ ਫਿੱਟ ਹੈ ਪੂਰੇ। ਲਓ ਬੈਠੇ ਸਾਰੇ। ਤੇ ਬਾਕੀ ਇੱਧਰ ਦੀਆਂ ਕਬੂਤਰੀਆਂ ਤੇ ਬੱਚੇ ਬਾਹਰ ਹੈ। ਤੇ ਇਹ ਵੀ ਖੁੱਡੇ ਦੇਖੋ, ਲਓ ਬਿਲਕੁਲ ਸਾਫ਼ ਕਰਤੇ। ਤੇ ਥੋੜ੍ਹੀ ਦੇਰ ਬਾਅਦ ਪਾਵਾਂਗੇ ਦਾਣੇ। ਠੀਕ ਹੈ ਜੀ। ਕਬੂਤਰ ਅੱਜ ਆਪਾਂ ਨੇ ਉਡਾਏ ਨਹੀਂ, ਬੱਚਾ ਬੈਠਾ ਹੈ ਛਤਰੀ ਤੇ, ਹੋਰ ਬਿਠਾ ਦਿੰਦੇ ਆ ਬੱਚੇ ਜਿਹੜੇ ਦੂਸਰੇ ਆ ਦੋ, ਉਹਨਾਂ ਨੇ ਦਾਣੇ ਖਾ ਲਏ ਹੋਣਗੇ। ਇੱਧਰ ਵੀ ਪਾਣੀ ਰੱਖ ਦਿੰਦੇ ਆ। ਲਓ ਜੀ, ਪੀਣ ਦਿਓ ਇਹਨਾਂ ਨੂੰ ਪਾਣੀ। ਓਕੇ ਰਿਪੋਰਟ ਹੈ। ਉਹ ਭਰ ਗਿਆ ਥੈਲਾ, ਸਫਾਈ ਕਰੀ ਹੈ ਖੁੱਡਿਆਂ ਦੀ। ਲਓ ਜੀ, ਤੇ ਠੀਕ ਹੈ ਬਾਬਿਓ, ਬਿਠਾਉਂਦੇ ਹੁਣ ਬੱਚਿਆਂ ਨੂੰ ਜਾ ਕੇ ਨੀਚੇ। ਬਾਕੀ ਇਹ ਬੈਠੇ ਐ ਸਾਰੇ, ਓਕੇ ਹੈ। ਲਓ ਬਈ ਮਿੱਤਰੋ, 1 ਵੱਜ ਗਿਆ, ਕਰਦੇ ਆ ਬੱਚਿਆਂ ਨੂੰ ਅੰਦਰ ਬਿਠਾਏ ਵੇ ਤੇ ਛਤਰੀਆਂ ਤੇ। ਲਓ ਜੀ, ਇੱਕ ਤਾਂ ਚਲੇ ਗਿਆ। ਬਾਕੀ ਇਹ ਰਹੇ ਦੋ ਬੱਚੇ, ਇਹਨਾਂ ਨੂੰ ਵੀ ਕਰਦੇ ਆ ਅੰਦਰ। ਚੱਲ ਬਾਈ ਓਏ, ਚਲੋ। ਲਓ ਜੀ ਬਾਬਿਓ, ਕਰਤੇ ਆ ਬੰਦ ਤੇ ਲਾ ਦਈਏ ਇਹਦੀਆਂ ਤਾਕੀਆਂ ਖੁੱਡਿਆਂ ਦੀਆਂ, ਜਾਲ ਦੀ ਤਾਕੀ ਲਾ ਕੇ ਹੁਣ ਚੱਲਦੇ ਆ ਜੀ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਦੇਖੀਏ ਕੀ ਕਰਦੇ ਆ, ਕੀ ਗੱਲਬਾਤ ਹੈ। ਉਹ ਵੀ ਖੁੱਡਿਆਂ 'ਚ ਬੰਦ ਹੈ। ਦੇਖਦੇ ਆ ਹੁਣ ਥੋੜ੍ਹੀ ਥੋੜ੍ਹੀ ਦੇਰ ਤੱਕ ਉਹਨਾਂ ਨੂੰ ਵੀ ਦਾਣੇ ਦੂਣੇ ਪਾ ਦਾਂਗੇ। ਤੇ ਹੁਣ ਚੱਲਦੇ ਆ ਜੀ ਉੱਪਰ। ਲਓ ਬਈ ਮਿੱਤਰੋ, ਰੱਖਦੇ ਹੁਣ ਇਹਨਾਂ ਨੂੰ ਪਾਣੀ, ਅੰਦਰ ਕਰਤੇ ਸੀ, ਪਾਣੀ ਪੀ ਲੂੰਗੇ। ਤੇ ਦਾਣੇ ਵੀ ਰੱਖ ਦਿੰਦੇ ਆ, ਥੋੜ੍ਹੇ ਦਾਣਾ ਬਚਿਆ ਬਾਈ, ਆ ਖਾ ਲੂੰਗੇ ਪਹਿਲਾਂ, ਫਿਰ ਹੋਰ ਪਾ ਦਾਂਗੇ।
ਤੇ ਹੁਣ ਚੱਲਦੇ ਆ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਉਂਦੇ ਆ ਦਾਣੇ। ਖਾਣ ਦੋ ਇਹਨਾਂ ਨੂੰ ਦਾਣੇ। ਲੋ ਜੀ, ਲੱਗ ਗਿਆ ਪਾਣੀ ਪੀਣ। ਪਾਣੀ ਪੀ ਕੇ ਦਾਣਾ ਦੂਣਾ ਖਾ ਕੇ ਬੈਠ ਜੂਗੇ ਸੈੱਟ ਵੈਟ ਹੋ ਕੇ। ਤੇ ਹੁਣ ਥੋੜ੍ਹਾ ਜਿਹਾ ਟਾਈਮ ਚੇਂਜ ਕਰਤੇ ਆ, ਅੱਗੇ 3 ਵਜੇ ਦਾਣੇ ਪਾਉਂਦੇ ਤੇ ਹੁਣ 2 ਕੁ ਵਜੇ ਪਾ ਦੇ ਕਰਨੇ ਬਸ, ਕਿਉਂਕਿ ਅੱਗੇ ਅੱਗੇ ਮੌਸਮ ਫਿਰ, ਕਿਉਂਕਿ ਮੌਸਮ ਅੱਗੇ ਫਿਰ ਧੁੱਪ ਨਿਕਲਣੀ ਨਹੀਂ, ਮੌਸਮ ਉਹ ਰਹੇ ਕਰੂਗਾ। 2 ਕੁ ਵਜੇ ਖਾ ਪੀ ਕੇ ਨਾਲੇ ਹਜਮ ਹੋ ਜੇ ਕਰੂੰਗੇ, ਆਰਾਮ ਤੇ ਬੈਠ ਜੇ ਕਰੂੰਗੇ। ਆ ਦਾਣੇ ਲੈ ਲਏ ਆ, ਚੱਲਦੇ ਆ ਹੁਣ ਪਾਉਂਦੇ ਆ ਉੱਪਰ ਵਾਲੇ ਕਬੂਤਰਾਂ ਨੂੰ। ਉੱਪਰ ਵਾਲੇ ਕਬੂਤਰਾਂ ਨੂੰ ਇੱਕ ਟਰੇ 'ਚ ਤਾਂ ਪਾਤੇ ਤੇ ਥੋੜ੍ਹੇ ਜਿਹੇ ਰਹਿੰਦੇ ਤੇ ਇੱਕ ਟਰੇ 'ਚ ਪਾ ਕੇ ਰੱਖਦੇ ਆ, ਧਰਦੇ ਆ ਇਹਨਾਂ ਨੂੰ, ਖਾ ਲੂੰਗੇ ਆਰਾਮ ਤੇ ਆਪਣਾ। ਲੋ ਜੀ, ਇਹ ਟਰੇ 'ਚ ਪੈ ਗਏ, ਇਹ 'ਚ ਪਾਣੇ ਆ ਖਿੰਡ ਗਏ। ਚਲੋ ਕੋਈ ਨਹੀਂ, ਕਬੂਤਰ ਬਾਹਰ ਖੋਲ ਦਿੰਦੇ ਆ, ਉਹ ਚੁਗ ਲੂੰਗੇ ਜਿਹੜੇ ਖਿੰਡੇ ਵੇ ਆ ਉਹਨਾਂ ਨੂੰ, ਬਾਕੀਆਂ ਨੂੰ ਫਿਰ ਬਾਅਦ 'ਚ ਉਸ ਹਿਸਾਬ ਨਾਲ ਪਾ ਦੂੰਗੇ। ਇਹ ਚੁਗ ਲੂੰਗੇ ਜਿਹੜਾ ਦਾਣਾ ਖਿੰਡਿਆ ਬਾਈ। ਇਹਨੂੰ ਦਾਣੇ ਨੂੰ ਰੱਖ ਦਿੰਦੇ ਆ ਚੱਕ ਕੇ ਡੋਲੀ 'ਚ। ਇੱਧਰ ਵਾਲੇ ਕਬੂਤਰ ਖੋਲ ਦੂੰਗੇ, ਸਾਰੇ ਚੁਗ ਲੂੰਗੇ ਇਹ ਦਾਣੇ। ਤੇ ਬਾਕੀ ਕਬੂਤਰ ਆਪਣੇ ਓਕੇ ਆ, ਖੁੱਡੇ ਸਾਫ਼ ਕਰਤੇ ਤੇ ਖੋਲ ਦਿੰਦੇ ਆ ਬਸ ਇਹਨਾਂ ਨੂੰ। ਲੋ ਜੀ, ਇਹ ਬੈਠੇ ਆ ਸਾਰੇ ਟੋਟਲ ਕਬੂਤਰ ਫਿੱਟ ਹੈ ਪੂਰੇ। ਬਸ ਇਹਨਾਂ ਪਾਣੀ ਬਾਹਰ ਕੱਢਤੇ ਆ ਤਾਂ ਥੋੜ੍ਹੀ ਦੇਰ ਤੱਕ ਰੱਖ ਦੂੰਗੇ। ਇੱਧਰ ਤੁਹਾਨੂੰ ਕਬੂਤਰੀਆਂ ਦਿਖਾ ਦਿੰਦੇ ਆ। ਲੋ ਜੀ, ਕਬੂਤਰੀਆਂ ਤੇ ਬੱਚੇ ਬੈਠੇ ਐ। ਡਨ ਹੈ ਤੇ ਇੱਕ ਇੱਥੇ ਕਾਲੀ ਚੀਨੀ ਦੇ ਆਂਡਾ ਧਰਿਆ ਵਾ ਏ। ਤੇ ਇਹਨਾਂ ਨੂੰ ਰੱਖ ਦਿੰਦੇ ਆ ਦਾਣੇ। ਲੋ ਬਈ ਮਿੱਤਰੋ, ਇਹਨਾਂ ਨੂੰ ਰੱਖ ਦਿੰਦੇ ਆ ਦਾਣੇ, ਖਾਣ ਦੋ ਇਹਨਾਂ ਨੂੰ। ਲੋ ਜੀ, ਖਾਣ ਦੋ ਸਾਰਿਆਂ ਨੂੰ। ਜਿਹੜੇ ਦਾਣੇ ਖਿੰਡੇ ਵੇ ਆ ਕਬੂਤਰਾਂ ਨੂੰ ਕੱਢ ਦਿੰਦੇ ਆ ਬਾਹਰ। ਇੱਧਰ ਤਾਂ ਸਾਰੇ ਕਬੂਤਰ ਲੱਗ ਗਏ ਆ ਚੁਗਣ। ਉਹ ਲੋ ਜੀ, ਸਾਰੇ ਆ ਗਏ। ਲੋ ਜੀ, ਸਾਰੇ ਹੀ ਦਮ ਫਿੱਟ ਹੈ, ਦਾਣੇ ਖਾਂਦੇ ਆ, ਖਾਣ ਦੋ ਇਹਨਾਂ ਨੂੰ। ਬਾਕੀ ਇਹਨਾਂ ਨੂੰ ਕੱਢ ਦਿੰਦੇ ਆ ਬਾਹਰ, ਇਹ ਬਾਹਰ ਚੁਗ ਲੂੰਗੇ ਪਹਿਲਾਂ ਜਿਹੜਾ ਗਿਰਿਆ ਹੋਇਆ ਦਾਣਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਅੰਦਰ ਕਰ ਦਾਂਗੇ। ਅੰਦਰ ਫਿਰ ਇਹਨਾਂ ਦੀ ਟਰੇ 'ਚ ਪਾ ਦਾਂਗੇ, ਖਾ ਲੂੰਗੇ ਸਾਰੇ ਹੀ ਦਾਣੇ। ਲੋ ਜੀ, ਲੱਗ ਗਿਆ ਜਿਹੜੇ ਬਾਹਰ ਦਾਣੇ ਗਿਰੇ ਵੇ ਤੇ ਚੁਗਣ, ਖਾ ਲੂੰਗੇ। ਉਹ ਦੇਖੋ ਸਾਰੇ ਲੱਗ ਗਏ ਖਾਣ, ਖਾਣ ਦੋ ਇਹਨਾਂ ਨੂੰ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਇਹਨਾਂ ਨੂੰ ਬੰਦ ਕਰ ਦਾਂਗੇ, ਫਿਰ ਇਹਨਾਂ ਨੂੰ ਟਰੇ 'ਚ ਪਾ ਕੇ ਅੰਦਰ ਰੱਖ ਦਾਂਗੇ ਦਾਣੇ। ਲੋ ਬਈ ਮਿੱਤਰੋ, ਦਾਣੇ ਦੇਖੋ ਚੱਕ ਗਏ ਸਾਰੇ ਕਬੂਤਰ ਬਾਹਰ ਤੇ। ਤੇ ਹੁਣ ਇਹਨਾਂ ਨੂੰ ਟਰੇ 'ਚ ਪਾ ਕੇ ਰੱਖ ਦਿੰਦੇ ਆ। ਲੋ ਜੀ ਬਾਬਿਓ, ਖਾਣ ਦੋ ਇਹਨਾਂ ਨੂੰ। ਬਾਕੀ ਕਬੂਤਰ ਬੈਠੇ ਛਤਰੀਆਂ ਤੇ, ਵੜ ਜੂੰਗੇ ਆਪੇ ਅੰਦਰ। ਦਾਣੇ ਦੇਖ ਕੇ ਫਟਾਫਟ ਜਾਊਂਗੇ ਤਾਂ ਭੱਜੇ। ਲੋ ਜੀ, ਲੱਗ ਗਏ ਜਾਣ। ਲੋ ਜੀ, ਤਾਕੀ ਖੋਲਤੀ ਹੈ। ਲੋ ਜੀ, ਲੱਗ ਗਏ ਜਾਣ, ਸਾਰਿਆਂ ਨੇ ਵੜ ਜਾਣਾ ਹੁਣ। ਲੋ ਜੀ, ਲੋ ਬਈ ਮਿੱਤਰੋ, ਬਸ ਦਾਣੇ ਖਾ ਲਏ, ਇਹਨਾਂ ਨੂੰ ਪਾਣੀ ਰੱਖ ਦਾਂਗੇ। ਆਣ ਦੋ ਇਹਨਾਂ ਨੂੰ, ਦਾਣੇ ਆ ਲੱਗੇ ਜਾਣ ਬਸ। ਆਪਣੇ ਆਪ ਵੜੀ ਜਾਂਦੇ ਆ, ਇੱਕ ਕੀ ਆ, ਸਾਰੇ ਵੜ ਜੂਗੇ ਆਪਣੇ ਆਪ, ਕੋਈ ਚੱਕਰ ਨਹੀਂ। ਬਈ ਮਿੱਤਰੋ, ਸਾਰੇ ਕਬੂਤਰ ਹੋ ਗਏ ਛਤਰੀਆਂ ਤੋਂ ਬੰਦ ਤੇ ਦਾਣੇ ਖਾ ਰਹੇ ਆ, ਖਾਣ ਦੋ ਇਹਨਾਂ ਨੂੰ। ਹੁਣ ਪਾਣੀ ਰੱਖ ਦਾਂਗੇ। ਇੱਧਰ ਖਾ ਲਏ ਆ। ਲੋ ਜੀ, ਇੱਧਰ ਵੀ ਖਾ ਰਹੇ ਆ। ਇਹਨਾਂ ਨੂੰ ਪਾਣੀ ਰੱਖ ਦਿੰਦੇ ਆ ਇਹਨਾਂ ਦਾ। ਲੋ ਜੀ, ਰੱਖਦੇ ਆ ਪਾਣੀ, ਪਾਣੀ ਪੀ ਲੂੰਗੇ। ਤੇ ਦੂਸਰੀ ਸਾਈਡ ਵੀ ਰੱਖ ਦਿੰਦੇ ਆ। ਇਹ ਪਿਆ ਦੂਸਰਿਆਂ ਦਾ ਡਰਿੰਕਰ। ਲੋ ਜੀ, ਪੀਣ ਦੋ ਇਹਨਾਂ ਨੂੰ ਪਾਣੀ। ਤੇ ਓਕੇ ਹੈ। ਬਾਕੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, ਸ਼ੇਅਰ ਕਰਿਓ, ਚੈਨਲ subscribe ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ।